ਤਾਂ ਪਿੰਡ ਪ੍ਰਤੀ ਸਮਾਜ ਚਹੀ ਸੇਵਾ ਦੇ ਤੌਰ ਤੇ ਲਈਦਾ ਜੋ ਸਾਡੇ ਮਾਮਲਾ ਸਕੂਲ ਦਾ ਆਇਆ ਕਿ ਕੱਲ ਜਾਂ ਪਰਸੋ ਇਹਨਾਂ ਦਾ ਸਟਾਫ ਦੇ ਵਿੱਚ ਆਪਸ ਵਿੱਚ ਹੀ ਤਣੋਖਾ ਤੇ ਆ ਇਹਨਾਂ ਦੀ ਸਟਾਫ ਦੀ ਆਪਸ ਵਿੱਚ ਹੀ ਲੜਗੜਿਆ ਕੁਝ ਬਰਾਦਨੀਆ ਤੌਰ ਤੇ ਵੀ ਜਿੱਦਾਂ ਦੱਸਿਆ ਗਿਆ ਸਾਡੇ ਸਾਥੀ ਨੇ ਤੇ ਬੱਚਿਆਂ ਦੇ ਪ੍ਰਤੀ ਘਟਦੇ ਆ ਬੱਚੇ ਪੜਨਾਂ ਜਾਂ ਬੱਚੇ ਕੋਈ ਚੀਜ਼ ਦੀ ਘਾਟ ਹੋਵੇ ਤਾਂ ਮਾਪੇ ਦੀ ਕਮਜ਼ੋਰੀ ਹੋ ਸਕਦੀ ਆ ਉਹਦੇ ਪ੍ਰਤੀ ਵੀ ਨਿਆਣਿਆਂ ਨੂੰ ਜਿੱਦਾਂ ਬੋਲਦੇ ਆ ਇਹ ਜਿੱਦਾਂ ਦੱਸਿਆ ਗਿਆ ਕਿ ਇਹਨਾਂ ਦੇ ਸਰਕਾਰੀ ਸਕੂਲਾਂ ਦੇ ਟੀਚਰ ਇਹ ਸਾਡੇ ਬੱਚਿਆਂ ਨੇ ਸਰ ਤੇ ਆਪਣਾ ਪਰਿਵਾਰ ਪਾਲਦੇ ਆ ਇਹਨਾਂ ਦੇ ਬੱਚੇ ਪ੍ਰਾਈਵੇਟ ਕਾਲਜਾਂ ਚ ਪ੍ਰਾਈਵੇਟ ਸਕੂਲਾਂ ਚ ਪੜ੍ਹਦੇ ਆ ਅਸੀਂ ਸਾਡੇ ਮਿਹਨਤ ਮਜ਼ਦੂਰੀ ਵਾਲੇ ਆ ਉਹਦੇ ਵਿੱਚ ਸਾਡੇ ਪਿੰਡ ਚ ਜਾਂ ਕੋਈ ਸਾਡੇ ਬੱਚਿਆਂ ਤੇ ਥੋੜਾ ਜਾਤਪ੍ਰਤੀ ਦਾ ਕੋਈ ਨਕਸ਼ ਬੀਜਣਾ ਚਾਹੀਦਾ ਇਹ ਤਾਂ ਵੱਡੀ ਪਨੀਰੀ ਆ ਹਨਾ ਦੇਸ਼ ਦਾ ਭਵਿੱਖ ਆ ਤੇ ਅਸੀਂ ਇਹ ਜਿਹੜੀ ਮਾਮਲਾ ਆਇਆ ਕਿ ਉਹ ਬੱਚਿਆਂ ਨੇ ਕੋਈ ਚੋਣਾ ਦੇ ਸੰਬੰਧੀ ਦੇਸ਼ ਦੇ ਅੱਛੇ ਸਮਾਜ ਪ੍ਰਤੀ ਉਹ ਆਪਣੇ ਪੋਰਟਰ ਬਣਾ ਕੇ ਲਿਆਏ ਉਹਨਾਂ ਚ ਜਿਹਦਾ ਜਿਹੜੇ ਹੁਣ ਇੰਚਾਰਜ ਆ ਉਹ ਐਸਸੀ ਨਾਲ ਸੰਬੰਧਿਤ ਆ ਜਿਹੜੇ ਜਨਰਲ ਕੈਟਾਗਰੀ ਦੇ ਸਾਡੇ ਟੀਚਰ 1 2 ਉਹਨਾਂ ਦੀ ਮੈਡਮ ਨਿਸ਼ਾ ਆ ਜਾਂ ਦਲਜੀਤ ਸਿੰਘ ਆ ਉਹ ਪਹਿਲੇ ਪ੍ਰਾਣੇ ਆ ਸਾਡਾ ਪਹਿਲਾਂ ਵੀ ਬੜਾ ਵਿਹਾਰ ਆ ਉਹਨਾਂ ਨਾਲ ਕੋਈ ਰੰਜਿਸ਼ ਨਹੀਂ ਬੱਚਿਆਂ ਨੂੰ ਇੱਕ ਕਾਪੀ ਕਿਤਾਬ ਨਾ ਲਿਓਣ ਤਾਂ ਪਿਆਰ ਨਾ ਕਹਿ ਸਕਦੇ ਆ ਅੱਜ ਕੱਲ ਤਾਂ ਸਮਾਂ ਏਦਾਂ ਕਿ ਬੱਚੇ ਮਾਪਿਆਂ ਦਾ ਵੀ ਅਧਿਕਾਰ ਨਹੀਂ ਹੈਗਾ ਕਿ ਕੋਈ ਗੁੱਸੇ ਗਿਲੇ ਨਾ ਕਹਿ ਦੇਣ ਬੱਚਿਆਂ ਨੂੰ ਕਿਉਂਕਿ ਇਹ ਜਿਹੜਾ ਮਾਮਲਾ ਫਿਰ ਉਹਨਾਂ ਨੇ ਜਾਤੀ ਨਫਰਤ ਦਾ ਆਪਸ ਵਿੱਚ ਹੀ ਬੱਚਿਆਂ 'ਚ ਕੱਢਦੇ ਆ ਉਹਨਾਂ ਨੂੰ ਬੁਰਾ ਭਲਾ ਕਿਹਾ ਇੱਕ ਦੋ ਬੱਚੇ ਜਿਹੜੇ ਬੱਚੇ ਹੁਣ ਸਾਨੂੰ ਬੱਚਿਆਂ ਦੱਸ ਕੇ ਗਏ ਆ ਅੰਦਰ ਮੀਟਿੰਗ ਚੱਲ ਰਹੀ ਸਟਾਫ ਦੀ ਕਿ ਉਹਨਾਂ ਦੇ ਚਪੇੜਾ ਬਿਮਾਰੀਆਂ ਜਿਹੜੀ ਕੁੜੀ ਨੂੰ ਚਾਰਜ ਬਣਾਇਆ ਹੋ ਉਹਨੂੰ ਕਿਹਾ ਵੀ ਤੂੰ ਫਲਾਨੀ ਸਰ ਦਾ ਕਹਿਣਾ ਮੰਨਦੀ ਹੋਂਦਾ ਜੇ ਬੱਚਿਆਂ 'ਚ ਇਹ ਗੱਲ ਭਰੂਗੇ ਇਹ ਗਲਤ ਸੰਦੇਸ਼ ਜਾਂਦਾ ਹੈ ਸਮਾਜ ਪਰਤੀ ਸੰਸਾਰ ਵਿੱਚ ਤੇ ਅਸੀਂ ਤਾਂ ਇਹ ਚਾਹਦੇ ਹਾਂ ਕਿ ਜਿਹੜੀ ਟੀਚਰਾਂ ਦੀ ਆਪਸੀ ਰੰਦੇਸ਼ ਆ ਉਹ ਘਰੇ ਰੱਖਣ ਬੱਚਿਆਂ ਨੂੰ ਪੜ੍ਹਾਉਣਾ ਦੇ ਪੜ੍ਹਾਣ ਤੇ ਬੱਚੇ ਸਾਡੇ ਨੂੰ ਵਧੀਆ ਸਿੱਖਿਆ ਦੇਣ ਜਿਹੜੀ ਕੋਈ ਕਾਪੀ ਕਿਤਾਬ ਕੋਈ ਬੂਟ ਜਰਾਬ ਵੀ ਨਹੀਂ ਹੁੰਦੀ ਨਾ ਕਿਸੇ ਵੇਲੇ ਇਹ ਵੀ ਬੱਚਿਆਂ ਨੂੰ ਦੱਸਿਆ ਕਿ ਸਾਨੂੰ ਬੁਰਾ ਭਲਾ ਕਹਿੰਦੇ ਆ ਗੁੱਸੇਜ ਕੁੱਟਦੇ ਵੀ ਆ ਸਰ ਬੱਚੇ ਤੁਹਾਡੇ ਕਿਹੜੀ ਕਲਾਸ ਚ ਪੜਦੇ ਆ ਇਹ ਸਾਡੇ ਬੱਚੇ ਵੀ ਸਾਰੇ ਅਸੀਂ ਸਮਾਜ ਦੇ ਨਾਲ ਨੇ ਮੇਰੇ ਬੱਚੇ ਪੜ ਕੇ ਗਏ ਤਿੰਨੇ ਬੱਚੇ ਨਹੀਂ ਜਿਨ੍ਹਾਂ ਦੇ ਬੱਚਿਆਂ ਦਾ ਅੱਜ ਮਾਰਿਆ ਤੁਸੀਂ ਕਹਿੰਦੇ ਟੀਚਰਾਂ ਨੇ ਉਹ ਜਿਹੜਾ ਵੱਡੇ ਬੱਚੇ ਆ 9ਵੀਂ ਕਲਾਸ ਇਹਨਾਂ ਦੀ ਸਾਡੇ ਬਰਾਮਦੇ ਕੁੜੀ ਆ ਮੇਰੇ ਮਹੱਲੇ ਤੋਂ ਆ ਗੁੱਡੀ ਹੋਣ ਗਈਆਂ ਦੱਸ ਕੇ ਮਾਰਿਆ ਕਿਹੜੇ ਸਰ ਨੇ ਜੀ ਉਹਨਾਂ ਦੇ ਦਿਲਜੀਤ ਸਰ ਐ ਤੇ ਆਪਣੀ ਨੀਸ਼ਾ ਮੈਡਮ ਇਹਨਾਂ ਦੋਨਾਂ ਨੇ ਮਾਰਿਆ ਨਾ ਦੋਨਾਂ ਨੇ ਕਿਹਾ ਠੀਕ ਐ ਸਰ ਹਾਂਜੀ ਤੇ ਕੀ ਮੰਗ ਕਰਦੇ ਜੀ ਮੰਗ ਆਸੀਂ ਆ ਸਰਕਾਰ ਤੋਂ ਵੀ ਕਿਉਂਕਿ ਸਰਕਾਰੀ ਨੌਕਰੀ ਕਰਦੇ ਸਰਕਾਰ ਦੇ ਅੰਦਰ ਆ ਸਰਕਾਰੀ ਨੌਕਰੀ ਕਰਦੇ ਤੇ ਕਿਸੇ ਨਾਲ ਇਦਾਂ ਦਾ ਭੇਤ ਪਾਵਨਾ ਕਰਨ ਜਿਹੜੀ ਰੰਗਸ਼ਾਲਾ ਜਾਂ ਲੜਾਈ ਝਗੜੇ ਵਾਲਾ ਮਾਹੌਲ ਸਕੂਲ ਵਿੱਚ ਨਹੀਂ ਹੋਣਾ ਚਾਹੀਦਾ ਅਸੀਂ ਤਾਂ ਇਨਸਾਫ ਹੀ ਚਾਹੁੰਦੇ ਕਿਸੇ ਹੀ ਆਪਣੀ ਡਿਊਟੀ ਕਰਨ ਤੇ ਆਪਣੇ ਕੰਮ ਕਰਾਉਣਾ ਧੰਨਵਾਦ ਕਿਹਨਾਂ ਜੀ ਤੁਹਾਡਾ ਮੇਰਾ ਨਾਮ ਸੁਲਿੰਦਰਪਾਲ ਬਿਲਗਾ ਕੀ ਕਹਿਣਾ ਚਾਹੁੰ ਜੀ ਇੱਥੇ ਮਾਸਟਰ ਦਲਜੀਤ ਸਿੰਘ ਜਿਹੜਾ ਉਹ ਸਮੇਂ ਸਮੇਂ ਤੋਂ 3-4 ਸਾਲ ਤੋਂ ਸਕੂਲ ਦਾ ਮਾਹੌਲ ਖਰਾਬ ਕਰ ਰਿਹਾ ਬਹੁਤ ਉਹਨੂੰ ਕੋਈ ਵਾਰਾ ਪੀਪੀ ਕਮੇਟੀ 'ਚ ਬੈਠ ਕੇ ਮੈਂਤ ਵੀ ਕੀਤੀ ਇਹਦੀ ਉਹਨੂੰ ਸੁਝਾਅ ਵੀ ਦਿੱਤਾ ਕਿ ਸਾਡੇ ਬੱਚਿਆਂ ਦਾ ਫਿਚਰ ਜਿਹੜਾ ਹੈ ਉਹਨੂੰ ਖਰਾਬ ਨਾ ਕਰ ਤੇਰੇ ਬੱਚੇ ਜਿਹੜੇ ਆ ਮਾਡਲ ਸਕੂਲਾਂ 'ਚੋਂ ਪੜ੍ਹਦੇ ਆ ਤਾਂ ਸਾਡੇ ਬੱਚੇ ਨੂੰ ਚਾਹੀਏ ਤੇ ਆ ਵੀ ਆਪਣੇ ਬੱਚਿਆਂ ਨਾਲ ਸੰਭ ਦੇ ਪਰ ਉਹ ਬੰਦਾ ਆਪਣੀ ਹੈਂਕਰਵਾਜੀ ਜਿਹੜੀ ਅਜ ਦੀ ਜ਼ਿम्मेदारी ਜਿਹੜੀ ਆ ਉਹਦੀ ਤੌਂ ਸੇ ਸਕੂਲ 'ਚ ਜਮਾਉਂਦਾ ਉਹਦੀ ਪਹੁੰਚ ਪਤਾ ਨਹੀਂ ਹੋਊਗੀ ਕਿ ਜਿਹੜਾ ਉਹ ਬੰਦਾ ਇੰਨਾ ਸਕੂਲ ਦਾ ਮਾਹੌਲ ਖਰਾਬ ਕਰਦਾ ਤਿੰਨ ਚਾਰ ਵਾਰਾਂ ਅਸੀਂ ਉਹਦੇ ਨਾਲ بیٹھ ਕੇ ਟੋਲਟਾ ਕਰਕੇ ਉਹਦੀ ਮਿਹਨਤ ਵੀ ਕੀਤੀ ਉਹਨੂੰ ਸੁਝਾਅ ਵੀ ਦਿੱਤਾ ਪਰ ਉਹ ਬੰਦਾ ਜਿਹੜਾ ਅੱਜ ਤੱਕ ਵੀ ਇਸ ਗੱਲ ਤੋਂ ਬਾਅਦ ਨਹੀਂ ਆਇਆ ਇਹਦੀ ਸ਼ਿਕਾਇਤ ਜਿਹੜੀ ਐਮਐਲਏ ਹਲਕਾ ਬਦਾਕ ਇੰਦਰਜੀਤ ਕੌਰ ਮੈਡਮ ਨੇ ਵੀ ਕੀਤੀ ਉਹਨਾਂ ਨੇ ਵੀ ਇਹਨੂੰ ਸਮਝਾਇਆ ਪਰ ਇਹ ਬੰਦਾ ਜਿਹੜਾ ਪਤਾ ਨਹੀਂ ਇਹਦੀ ਕਿੱਡੀ ਪਹੁੰਚ ਹੈ ਜਿਹੜਾ ਇਹ ਹੰਕਾਰਵਾਦੀ ਕਰਦਾ ਔਰ ਇਹ ਬੰਦਾ ਜਿਹੜਾ ਸਕੂਲ ਦਾ ਮਾਹੌਲ ਖਰਾਬ ਕਰਦਾ ਇਹਦੇ ਨਾਲ ਦੋ ਟੀਚਰ ਹੋਰ ਰਲਿਆ ਇੱਕ ਮਿਸ਼ਾ ਮੈਡਮ ਜਿਹੜੀ ਆ ਦੋ ਟੀਚਰ ਹੋਰ ਰਲਿਆ ਉਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਸੀ ਕਿ ਤੁਸੀਂ ਨਾ ਮਾਹੌਲ ਖਰਾਬ ਕਰੋ ਸੋਸ਼ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਅਗਰ ਇਹਦੇ ਤੇ ਗੌਰ ਨਾ ਕੀਤਾ ਗਿਆ ਤਾਂ ਅਸੀਂ ਕੋਈ ਹੋਰ ਐਕਸ਼ਨ ਲੈਣ ਲਈ ਮਜਬੂਰ ਹੋਵਾਂਗੇ ਅਸੀਂ ਨਹੀਂ ਚਾਹਦੇ ਕਿ ਸਕੂਲ ਦਾ ਮਾਹੌਲ ਖਰਾਬ ਹੋਵੇ ਜਾਂ ਸਾਡੇ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਉਹ ਖਰਾਬ ਹੋਵੇ ਅਗਰ ਨਾ ਕੋਈ ਐਕਸ਼ਨ ਹੋਇਆ ਅਸੀਂ ਪੁਲਿਸ ਰਿਪੋਰਟ ਕਰਾਂਗੇ ਔਰ ਇਹਦਾ ਜਲੂਸ ਵੀ ਇੱਥੇ ਕਰਨਾ ਪਿਆ ਤੇ ਅਸੀਂ ਜ਼ਰੂਰ ਕਰਾਂਗੇ ਸੋ ਤੁਹਾਡਾ ਸਾਰਿਆਂ ਦਾ ਚੰਗਾ ਵਾਲਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰ ਕੀ ਨਾ ਜੀ ਤੁਹਾਡਾ ਮੇਰਾ ਨਾਮ ਬ੍ਰਹਮ ਕੁਮਾਰ ਇਹ ਸਰ ਅਜ ਤੁਸੀਂ ਸਕੂਲ ਦੇ ਵਿੱਚ ਇਕੱਠੇ ਹੋਏ ਆ ਕੀ ਮਾਮਲਾ ਹੈ ਜੀ ਇਹ ਅਸੀਂ ਸਰਕਾਰੀ ਸਕੂਲ ਜੋ ਕੰਨਿਆ ਸਰਕਾਰੀ ਸਕੂਲ ਸਾਡੇ ਬਿਲਗੇ ਦਾ ਇੱਥੇ ਸਾਡੇ ਬੱਚੇ ਪੜ੍ਹਦੇ ਆ ਮੇਰੀ ਬੇਟੀ ਜਸਕਰਨ ਜੋ 10ਵੀਂ ਕਲਾਸ ਦੇ ਵਿੱਚ ਪੜ੍ਹਦੀ ਹੈ ਉਸਨੇ ਕੱਲ ਘਰ ਜਾ ਕੇ ਦੱਸਿਆ ਕਿ ਸਾਡੇ ਨਾਲ ਇੱਕ ਵਾਰੀ ਅਧਿਆਪਕਾਂ ਦੇ ਬਹੁਤ ਬਦੀਕੀ ਕੀਤੀ ਜਿਸ ਵਿੱਚ ਦਲਜੀਤ ਸਰ ਜਿਨ੍ਹਾਂ ਨੇ ਬੱਚਿਆਂ ਦੇ ਥੱਪੜ ਤੱਕ ਦੀ ਮਾਰੀ ਤੇ ਇੱਕ ਨਿਸ਼ਾ ਮੈਡਮ ਜਿਹਨੇ ਉਹ ਬੱਚਿਆਂ ਦੀ ਜੋ ਡਾਇਗਰਾਮ ਬਣਾਈ ਸੀ ਬੋਤਾ ਪ੍ਰਤੀ ਉਹ ਜੋ ਪੋਸਟ ਸੀ ਉਹ ਪਾੜ ਦਿੱਤੇ ਜਿਹਨਾਂ ਬੱਚੇ ਗਰਮ ਹੋ ਗਏ ਤੇ ਉਹਨਾਂ ਨੇ ਆ ਕੇ ਉਹ ਬੱਚੇ ਨੂੰ ਗਲਤ ਸ਼ਬਦਾਂ ਦਾ ਇਸਤੇਮਾਲ ਕੀਤਾ ਸੋ ਇਹਦੇ ਵਿੱਚ ਮੇਨ ਕਾਰਨ ਇਹਨਾਂ ਦੀ ਜੋ ਚਾਬਲੀ ਆਪਸੀ ਰਿਲੇਂਜ ਹੈ ਰਿੰਦੇਸ ਦਾ ਵੀ ਮੇਨ ਕਾਰਨ ਇਹੋ ਉਹ ਬੱਚਿਆਂ ਜਿਵੇਂ ਦੱਸਿਆ ਕਿ ਸਾਡੇ ਜੋ ਪ੍ਰਿੰਸੀਪਲ ਸਾਹਿਬ ਨੇ ਉਹ ਬਾਲਿਆ ਸਾਹਨੇ ਤੇ ਬਾਲਿਆ ਸਾਹਿਬ ਬਾਦਮੀ ਕੁ ਬਰਾਦਰੀ ਨਾਲ ਸੰਬੰਧਤ ਨੇ ਲੇਕਿਨ ਜਲਦੀ ਸਾਡੇ ਉਹ ਜਨਰਲ ਕੈਟਕਲ ਚੌਦੇ ਨੇ ਉਹ ਵੀ ਨਹੀਂ ਨਾਲ ਨੇ ਉਹ ਕਈ ਵਾਰੀ ਆਮ ਤੌਰ ਤੇ ਵੀ ਬੱਚਿਆਂ ਵਿੱਚ ਕਹਿ ਦਿੰਦੇ ਕਿ ਇੱਕ ਘੜੇ ਦੀ ਮੱਛੀ ਸਾਡਾ ਮੁਕਾਬਲਾ ਕਰ ਰਹੀ ਆ ਸਾਡਾ ਜੂਨੀਅਰ ਅੱਜ ਸਾਡੇ ਕੋਲ ਸੀਨੀਅਰ ਹੋ ਕੇ ਬੈਠਾ ਹੈ ਹੂੰ ਤੇ ਮੀਡੀਆ ਨੰਬਰ ਤੇ ਕਈ ਤਰ੍ਹਾਂ ਦੇ ਉਹ ਜਾਤੀ ਆਪ ਸ਼ਬਦ ਵੀ ਵਰਤਦਾ ਇਸ ਕਰਕੇ ਉਹ ਇਹਨਾਂ ਰੰਜਿਸ਼ਾਂ ਕਰਕੇ ਇੱਕ ਨਿਸ਼ਾਨ ਮੈਡਮ ਹੈ ਉਹ ਬੱਚਿਆਂ ਨੂੰ ਜਲੀਲ ਕਰਦੇ ਨੇ ਜਿਹੜੇ ਬੱਚੇ ਬੋਲਦੇ ਨੇ ਉਹਨਾਂ ਨੂੰ ਜਿਆਦਾ ਮਾਰਦੇ ਕੁੱਟਦੇ ਨੇ ਸੋ ਅਸੀਂ ਮਾਪਿਆਂ ਸਾਰੇ ਇਕੱਠੇ ਹੋ ਕੇ ਮਾਪੇ ਆਏ ਆ ਮਾਪੇ ਇਹੀ ਮੰਗ ਕਰਦੇ ਆ ਕਿ ਇਹਨਾਂ ਦੇ ਸਟਾਫ ਦੇ ਜੋ ਕੀਤਾ ਦੇ ਜਲੀਲ ਸਾਨੂੰ ਪਹਿਲਾਂ ਵੀ ਪਤਾ ਲੱਗਾ ਫਿਰ ਸਾਡੇ ਪੈਸੇ ਦੇ ਪਦਵੰਤੇ ਬੰਦੇ ਆ ਕੇ ਪਹਿਲਾਂ ਕਹਿ ਕੇ ਗਏ ਐਨਐਲਏ ਸਾਹਿਬ ਵੀ ਪਤਾ ਲੱਗਾ ਵੀ ਉਹ ਵੀ ਇਹਨਾਂ ਨੂੰ ਸਮਝਾ ਕੇ ਗਏ ਪਰ ਉਸ ਟਾਈਮ ਵੀ ਇਹ ਮਾਫੀ ਮੰਗ ਲੈਂਦੇ ਬਾਅਦ ਵਿੱਚ ਉਹੀ ਹਰਕਤਾਂ ਕਰਦੇ ਇਹਨਾਂ ਨੂੰ ਪੂਰੀ ਤਰ੍ਹਾਂ ਸਮਝਾਇਆ ਜਾਵੇ ਇਹ ਸਰਕਾਰ ਤੋਂ ਵੀ ਮੰਗ ਕਰਦੇ ਆਂ ਕਿ ਇਹਨਾਂ ਪ੍ਰਤੀ ਜੋ ਵੀ ਕਾਰਵਾਈ ਹੋਵੇ ਉਹ ਕੀਤੀ ਜਾਵੇ ਸਰ ਜਿਹੜੇ ਬੱਚਿਆਂ ਦੇ ਮਾਰਿਆ ਆ ਉਹਨਾਂ ਤੋਂ ਬਿਲਾ ਜਿਹੜਾ ਤੁਸੀਂ ਦੱਸ ਰਹੇ ਆ ਵੀ ਉਹਨਾਂ ਦੇ ਵਿੱਚ ਪੀੜ ਭਾਵ ਕੀਤਾ ਜਾਂਦਾ ਟੀਚਰ ਆਫਸ ਵਿੱਚ ਰੰਜਿਸ਼ ਚੱਲ ਰਹੀ ਹੈ ਹਾਂਜੀ ਕੀ ਬੱਚਿਆਂ ਨੂੰ ਵੀ ਇਹੋ ਜਿਹਾ ਕੋਈ ਅਪਸ਼ਬਦ ਬੋਲੇ ਉਹਨਾਂ ਨੇ ਹਾਂਜੀ ਜਾਤੀ ਸੂਚਕ ਜਿਹੜੇ ਹੁੰਦੇ ਆ ਬੱਚੇ ਦਾ ਬੱਚੇ ਨੂੰ ਬੋਲੇ ਨਹੀਂ ਕੋਈ ਵੀ ਪਰ ਉਹਦਾ ਰੰਜਿਸ਼ ਰੱਖਦੇ। ਉਹਦਾ ਰੰਜਿਸ਼ ਰੱਖਦੇ। ਐਸੀ ਤਰ੍ਹਾਂ ਤੇ ਰੰਜਿਸ਼ ਥੋੜੀ ਰੱਖਦੇ। ਵੀ ਮੰਨ ਲਓ ਬਰਾਦਰੀ ਦੇ ਤੌਰ ਤੇ ਬੱਚਿਆਂ ਦੇ ਨਾਲ ਰੰਜਿਸ਼ ਰੱਖਦੇ। ਹਾਂ ਜੀ। ਪੇੜਾ ਮਾਰਦੇ ਪੇੜਾ ਮਾਰਦੇ ਰੰਜਿਸ਼ ਰੱਖਦੇ। ਇਹਦੇ ਅਲੱਗ-ਅਲੱਗ ਬੱਚੇ। ਇਹਦੇ ਸਬੰਧ ਵਿੱਚ ਤੁਸੀਂ ਕੋਈ ਲਿਖਤੀ ਸ਼ਿਕਾਇਤ ਵੀ ਦਿੱਤੀ ਜਿ ਕੋਈ ਇਹਨਾਂ ਨੂੰ ਕੋਈ? ਅਸੀਂ ਲਿਖਤੀ ਬੱਚਿਆਂ ਨੇ ਇੱਕ ਲਿਖਤੀ ਸ਼ਿਕਾਇਤ ਪੰਪਲ ਸਾਹਿਬ ਨੂੰ ਦਿੱਤੀ ਆ। ਠੀਕ ਹੈ ਜੀ। ਉਹ ਪੰਪਲ ਸਾਹਿਬ ਦੀ ਮੀਟਿੰਗ ਹੋ ਰਹੀ ਆ ਅਸੀਂ ਗਏ ਗਏ ਸੀ ਅੰਦਰ। ਉਹ ਮੀਟਿੰਗ ਹੋ ਰਹੀ ਆ ਬਾਅਦ ਵਿੱਚ। ਕਿਵੇਂ ਵੀ ਫੈਸਲਾ ਹੋਵੇਗਾ। ਪਰ ਅਸੀਂ ਬੱਚਿਆਂ ਦੇ ਮਾਪਿਆਂ ਤੌਰ ਤੇ ਅਸੀਂ ਮੰਗ ਕਰਦੇ ਹਾਂ ਕਿ ਸਾਡੇ ਬੱਚਿਆਂ ਨੂੰ ਜੋ ਅਸੀਂ ਸਕੂਲ ਵਿੱਚ ਪੜ੍ਹਵਾਸੀ ਭੇਜਦੇ ਹਾਂ ਜਦ ਕਿ ਇਹਦੇ ਆਪਣੇ ਟੀਚਰਾਂ ਦੇ ਜਿੰਨੇ ਵੀ ਬੱਚੇ ਆ ਇਹ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਾਉਂਦੇ ਆ ਸਾਡੇ ਬੱਚੇ ਕਿਉਂਕਿ ਅਸੀਂ ਗਰੀਬ ਲੋਕਾਂ ਇਹ ਇਹਨੇ ਵੀ ਜਿੰਨੇ ਕਿ ਅਸੀਂ ਆਪਣੇ ਬੱਚਿਆਂ ਨੂੰ ਕੰਵਰਟ ਸਕੂਲਾਂ ਵਿੱਚ ਪੜ੍ਹਾ ਸਕੀਏ ਅਸੀਂ ਔਰ ਸਰਕਾਰ ਨੇ ਸਾਡੇ ਬੱਚਿਆਂ ਦੀ ਖਾਤਰ ਸਕੂਲ ਖੋਲੇ ਆ ਅਸੀਂ ਵੀ ਚਾਹੁੰਦੇ ਕਿ ਟੀਚਰਾਂ ਦੀ ਵੀ ਆਸ ਵਿੱਚ ਸਹਿਮਤੀ ਹੋਣੀ ਚਾਹੀਦੀ ਆ ਤਾਂ ਹੀ ਬੱਚੇ ਵਧੀਆ ਬੱਚੇ ਵੀ ਇੱਕ ਜੇ ਚੰਗੀ ਸਿੱਖਿਆ ਦੇਣੀ ਹੈ ਜੇ ਟੀਚਰ ਹੀ ਚੰਗੀ ਸਿੱਖਿਆ ਦੇ ਨਾ ਦਊ ਤਾਂ ਬੱਚਾ ਤੇ ਕੀ ਅਸਰ ਪਾਵੇਗਾ ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਟੀਚਰ ਗਲਤ ਦੇ ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਵੇ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਹਾਂਜੀ ਹਾਂਜੀ ਸਰ ਕੀ ਹਾਂ ਤੁਹਾਡਾ ਨਰਨਾਤ ਮਹਾਰਾਜ ਜੀ ਓਕੇ ਸਰ ਇੱਕ ਨਾ ਸਕੂਲ ਦੇ ਪ੍ਰਤੀ ਕੁਝ ਪੇਰੈਂਟਸ ਦਾ ਅਲੀਗੇਸ਼ਨ ਸੀ ਉਹਨਾਂ ਦੇ ਬੱਚਿਆਂ ਨੂੰ ਕੁਝ ਮਿਸਟਰੀਟ ਕੀਤਾ ਗਿਆ ਸ਼ਰਕੁਸ਼ ਮਾਰਿਆ ਗਿਆ ਸਰ ਇਸ ਸਬੰਧੀ ਆਈ ਸੀ ਕੀ ਸੀ ਬੁਰਾ ਮੰਗਦਾ ਦੇਖੋ ਕੋਈ ਐਡਾ ਵੱਡਾ ਤਾਂ ਇਸ਼ੂ ਹੈ ਨਹੀਂ ਸੀ ਵੈਸੇ ਕੱਲ ਜਿਹੜਾ ਸੀਗਾ ਸਕੂਲ ਦੇ ਵਿੱਚ ਐਸਐਸ ਤੇ ਇੰਗਲਿਸ਼ ਦਾ ਫੇਅਰ ਸੀ ਇਸ ਤੋਂ ਪਹਿਲਾਂ ਜਿਹੜਾ ਸਾਇੰਸ ਦਾ ਤੇ ਮੈਥ ਦਾ ਫੇਅਰ ਸੀਗਾ ਉਹ ਫੇਅਰ ਦੇ ਵਿੱਚ ਕੁਝ ਬੱਚਿਆਂ ਨੇ ਆਪਣੇ ਪ੍ਰੋਜੈਕਟ ਵਗੈਰਾ ਦਾ ਚਾਰਟ ਵਗੈਰਾ ਜਿਹੜੇ ਤਿਆਰ ਕੀਤੇ ਹੋਏ ਸੀਗੇ ਉਹ ਜਿਹੜਾ ਮੇਲਾ ਸੀ ਉਹ ਖਤਮ ਹੋ ਗਿਆ ਸੀ ਉਸ ਤੋਂ ਬਾਅਦ ਉਹ 6th ਪੀਰੀਅਡ ਸ਼ੁਰੂ ਸਿਗਾ ਤੇ ਉਸ ਤੋਂ ਬਾਅਦ ਜਿੰਨਾ ਮਿਡਵਰਮ ਦਾ ਪੀਰੀਅਡ ਸੀ ਉਹ ਪੀਰੀਅਡ ਲਾਉਣ ਗਏ ਇਹਨਾਂ ਨੂੰ ਲਾਉਣ ਜਾਣ ਵੇਲੇ ਉਹ ਅਜੇ ਜਿਹੜਾ ਮਤਲਬ ਮੇਲੇ ਦਾ ਸੀਗਾ ਉਸੇ ਤਰ੍ਹਾਂ ਹੀ ਚਾਰਟ ਵਗੈਰਾ ਪਏ ਸੀਗੇ ਮੈਡਮ ਉਹਨਾਂ ਨੇ ਕਹਿ ਆਪ ਇਹਨਾਂ ਨੂੰ ਹੁਣ ਸਮਝ ਲਓ ਆਪਾਂ ਪੀੜ ਲਾ ਲਈ ਆਪਣਾ ਜਿਹੜਾ ਮੇਲੇ ਦਾ ਪ੍ਰੋਗਰਾਮ ਖਤਮ ਹੋ ਗਿਆ ਤੇ ਉਹ ਬੱਚੇ ਜੋ ਮੈਡਮ ਦੇ ਕਹਿਣ ਤਿੰਨ ਤੋਂ ਬੱਚੇ ਚੱਕਰ ਲੱਗੇ ਤੋਂ ਜਿਹੋ ਉਹਨਾਂ ਦਾ ਪ੍ਰੋਜੈਕਟ ਹੋ ਗਿਆ ਅਸੀਂ ਚੋਟੀ ਦੀ ਅੱਜ ਜਾਂ ਬੱਚਿਆਂ ਦਾ ਕਹਿਣਾ ਸੀਗਾ ਵੀ ਉਹ ਪ੍ਰੋਜੈਕਟ ਮੈਡਮ ਉਹਨਾਂ ਦਾ ਹੱਥ ਲੱਗਣ ਕਰਕੇ ਜਾਂ ਮੈਡਮ ਉਹਨਾਂ ਨੇ ਉਹਨੂੰ ਡਿਸਪਲੋਏ ਕੀਤਾ ਹੈਗਾ ਤੋਂ ਦੋਨਾਂ ਦਾ ਜਿਹੜਾ ਇਸ਼ੂ ਸੀ ਅੱਜ ਮੈਂ ਸਵੇਰ ਤੋਂ ਇੱਥੇ ਆਇਆ ਬੱਚਿਆਂ ਨਾਲ ਵੀ ਗੱਲਬਾਤ ਕੀਤੀ ਟੀਚਰਸ ਨਾਲ ਵੀ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹ ਬੱਚੇ ਵੀ ਮੰਨ ਗਏ ਤੇ ਟੀਚਰ ਵੀ ਅਨਲਾਈਜ਼ ਕੀਤਾ ਚਲੋ ਕਿ ਮੇਰੇ ਵੀ ਥੋੜੀ ਗਲਤੀ ਹੋ ਸਕਦੀ ਹੈ ਵੀ ਮੇਰੇ ਕੋਲ ਕੀ ਜਿਹੜਾ ਹੈ ਬੱਚਿਆਂ ਨੂੰ ਕਹਿ ਹੋ ਗਿਆ ਦਾ ਮੈਨੂੰ ਮਿਟਣ ਦੇ ਲਈ ਉਸ ਮੀਟਿੰਗ ਦੇ ਸਬੰਤੇ ਫਟ ਗਿਆ ਕੋਸਾ ਦਾ ਮੇਰੇ ਹੱਥ ਲੱਗਣ ਨਾਲ ਫਟ ਗਿਆ ਹੁਣ ਇਸ ਕਰਕੇ ਉਹ ਸਾਰੇ ਪੇਰੈਂਟਸ ਵੀ ਆਏ ਸੀਗੇ ਹੁਣ ਕਮੇਟੀ ਮੈਂਬਰ ਵੀ ਆਏ ਸੀਗੇ ਅਸੀਂ ਸਾਰੇ ਸਟਾਫ ਨਾਲ ਮੀਟਿੰਗ ਕਰਕੇ ਜੋ ਵੀ ਮਸਲਾ ਸੀ ਉਹਨੂੰ ਸ਼ੋਰਟ ਆਊਟ ਕਰਨਾ ਹੁਣ ਪੇਰੈਂਟਸ ਵੀ ਸੈਟੀਸਫਾਈ ਹੈ ਬੱਚੇ ਵੀ ਤੇ ਟੀਚਰ ਨੇ ਵੀ ਆਪਣਾ ਜਿਹੜਾ ਸੀ ਉਹ ਅਨਲਾਈਜ਼ ਕਰ ਲਿਆ ਅੱਗੇ ਤੋਂ ਬੰਦਾ ਕੋਈ ਨਹੀਂ ਸਰ ਕੁਛੇਰੇ ਪੇਰੈਂਟਸ ਤੇ ਤੇ ਪਤਵੰਤੇ ਸਜਣ ਇਕੱਠੇ ਹੋਏ ਆ ਉਹਨਾਂ ਦਾ ਅਲਿਗੇਸ਼ਨ ਹੈ ਕਿ ਸਕੂਲ ਦੇ ਵਿੱਚ ਜਿਹੜਾ ਥੋੜਾ ਜਿਹਾ ਇੱਕ ਦੂਜੇ ਨੂੰ ਕਾਸਟਵਾਇਜ਼ ਸਟਾਫ ਨੂੰ ਮਿਸਬੀਵ ਕੀਤਾ ਜਾਂਦਾ ਹੈ ਕੀਤਾ ਕੋਈ ਅਲਿਗੇਸ਼ਨ ਹੈ ਕੋਈ ਨਹੀਂ ਇਦਾਂ ਦਾ ਤਾਂ ਨਹੀਂ ਹੈ ਵੈਸੇ ਕਈ ਵਾਰ ਲੱਗ ਸਕਦਾ ਕਿਸੇ ਨੂੰ ਵੀ ਇਹ ਕਾਸਟਿਜ਼ਮ ਕਰਕੇ ਪਰ ਇਦਾਂ ਦਾ ਕੋਈ ਇਸ਼ੂ ਨਹੀਂ ਹੈ ਉਹਨਾਂ ਦਾ ਮੇਰੇ ਧਿਆਨ ਦੇ ਵਿੱਚ ਤਾਂ ਨਹੀਂ ਆਇਆ ਹੈ ਕੋਈ ਪਰ ਮੈਨੂੰ ਥੈਂਕ ਯੂ ਸਰ ਥੈਂਕ ਯੂ